ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਜਿਹੜੀ ਮੈਂ ਤੁਹਾਡੇ ਲਈ ਵੀਡੀਓ ਲੈ ਕੇ ਆ ਰਹੀ ਹਾਂ, ਇਸ ਤਰ੍ਹਾਂ ਦੀ ਪਾਕਟ ਲੈ ਕੇ ਆ ਰਹੀ ਹਾਂ। ਇਹ ਮੈਂ ਬੱਚੇ ਲਈ ਸਵੈਟਰ ਬਣਾ ਰਹੀ ਹਾਂ। ਇਹ ਸਵੈਟਰ ਦੀ ਵੀ ਸਾਰੀ ਵੀਡੀਓ ਮੈਂ ਤੁਹਾਡੇ ਨਾਲ ਸਾਂਝੀ ਕਰੂੰਗੀ। ਅੱਜ ਮੈਂ ਤੁਹਾਨੂੰ ਪਾਕਟ ਬਣਾਉਣੀ ਦੱਸ ਰਹੀ ਹਾਂ। ਦੇਖੋ, ਦੋਨਾਂ ਸਾਈਡਾਂ ਤੋਂ ਓਪਨ ਪਾਕਟ ਇਸ ਤਰ੍ਹਾਂ ਬਹੁਤ ਹੀ ਸੌਖੇ ਤਰੀਕੇ ਨਾਲ, ਥੋੜ੍ਹਾ ਜਿਹਾ ਵੀ ਤੁਸੀਂ ਬੁਣਾਈ ਦਾ ਕੰਮ ਜਾਣਦੇ ਆ, ਸਿੱਧੀਆਂ ਉਲਟੀਆਂ ਸਲਾਈਆਂ ਨਾਲ ਕੋਈ ਸਵੈਟਰ ਜਾਂ ਆਪਣੀ ਕੋਟੀ ਬਣਾ ਲੈਂਦੇ ਆ, ਤਾਂ ਬਹੁਤ ਹੀ ਸੌਖੇ ਤਰੀਕੇ ਨਾਲ ਇਹ ਪਾਕਟ ਵੀ ਤੁਸੀਂ ਬਣਾ ਲਓਗੇ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਪਾਕਟ ਬਣਾਉਣਾ। ਫਰੰਟ ਸਾਈਡ ਲਈ ਮੈਂ ਦੇਖੋ ਇਸ ਤਰ੍ਹਾਂ ਤਰੇਹਠ ਕੁੰਡੇ ਨੀਚੇ, ਫਿਰ ਦੋ ਇੰਚ ਦਾ ਬਾਰਡਰ ਬਣਾਇਆ, ਦਸ ਕੁੰਡੇ ਉੱਪਰ ਵਧਾ ਕੇ ਤਿਹੱਤਰ ਕੁੰਡੇ, ਡੇਢ ਇੰਚ ਬੁਣਾਈ ਕਰਕੇ। ਉਸ ਤੋਂ ਬਾਅਦ ਹੁਣ ਆਪਾਂ ਦੋਨਾਂ ਪਾਸਿਆਂ ਤੋਂ ਜਿਹੜੀ ਪਾਕਟ ਆਪਣੀ ਫਰੰਟ ਖੁੱਲ੍ਹੀ ਹੁੰਦੀ ਹੈ, ਮਤਲਬ ਦੋਨਾਂ ਸਾਈਡਾਂ ਤੋਂ ਉਹ ਪਾਕਟ ਬਣਾਵਾਂਗੇ। ਵੱਡਿਆਂ ਲਈ ਜੇਕਰ ਤੁਸੀਂ ਕੋਟੀ ਸਵੈਟਰ ਬਣਾ ਰਹੇ ਹੋ, ਇਸੇ ਤਰ੍ਹਾਂ ਦੀ ਪਾਕਟ ਬਣਾਉਣੀ ਹੈ, ਤਾਂ ਤੁਸੀਂ ਇਸੇ ਤਰ੍ਹਾਂ ਬੁਣਾਈ ਕਰ ਲੈਣੀ। ਬਾਰਡਰ ਬਣਾਉਣ ਤੋਂ ਬਾਅਦ ਜੇਕਰ ਤੁਸੀਂ ਕੁੰਡੇ ਵਧਾਉਣੇ ਆ, ਕੁੰਡੇ ਵਧਾ ਲੈਣੇ ਆ। ਫਿਰ ਇਸ ਤੋਂ ਬਾਅਦ ਜਿਵੇਂ ਮੈਂ ਇੱਥੇ ਡੇਢ ਇੰਚ ਦੀ ਬੁਣਾਈ ਕੀਤੀ, ਤੁਸੀਂ ਵੱਡਿਆਂ ਲਈ ਬਣਾ ਰਹੇ ਆ ਤਾਂ ਤੁਸੀਂ ਥੋੜ੍ਹੀ ਜਿਹੀ ਜ਼ਿਆਦਾ ਬੁਣਾਈ ਕਰ ਸਕਦੇ ਹੋ, ਦੋ ਇੰਚ ਤੱਕ, ਠੀਕ ਹੈ। ਹੁਣ ਆਪਾਂ ਕੁੰਡੇ ਡਿਵਾਈਡ ਕਰਨੀ ਹੈ। ਤਿਹੱਤਰ ਕੁੰਡੇ ਆ ਮੇਰੇ ਕੋਲ ਇੱਥੇ, ਤਾਂ ਦੋਨਾਂ ਸਾਈਡਾਂ ਤੇ ਮੈਂ ਪੰਦਰਾਂ ਪੰਦਰਾਂ ਕੁੰਡੇ ਰੱਖੂੰਗੀ। ਤੀਹ ਕੁੰਡੇ ਹੋ ਗਏ, ਤਰਤਾਲੀ ਕੁੰਡੇ ਮੇਰੇ ਕੋਲ ਵਿੱਚ ਰਹਿ ਜਾਣਗੇ। ਤਿਹੱਤਰ ਕੁੰਡੇ, ਠੀਕ ਹੈ। ਤਰਤਾਲੀ ਕੁੰਡਿਆਂ ਤੇ ਮੈਂ ਪਾਕਟ ਬਣਾਉਂਗੀ। ਪਹਿਲਾਂ ਉਲਟੀ ਸਿਲਾਈ ਬਣਾ ਕੇ ਮੈਂ ਕੰਪਲੀਟ ਕਰਦੀ ਹਾਂ, ਸਿੱਧੀ ਸਾਈਡ ਤੋਂ ਮੈਂ ਜਿਹੜੇ ਪਾਕਟ ਬਣਾਉਣੀ ਆਪਾਂ ਸ਼ੁਰੂ ਕਰਾਂਗੇ। ਉਲਟੀ ਸਿਲਾਈ ਕੰਪਲੀਟ ਕਰਨ ਤੋਂ ਬਾਅਦ ਦੇਖੋ ਸਿੱਧੀ ਸਾਈਡ ਤੇ ਮੈਂ ਆ ਗਈ। ਪੰਦਰਾਂ ਕੁੰਡੇ ਪਹਿਲਾਂ ਮੈਂ ਬਣਾਉਂਗੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। ਜਿਹੜੇ ਕੁੰਡੇ ਰੱਖੇ ਆ ਮੈਂ ਇਸ ਤਰ੍ਹਾਂ ਡਿਵਾਈਡ ਕੀਤੇ ਆ, ਪੰਦਰਾਂ ਇੱਧਰ, ਪੰਦਰਾਂ ਇੱਧਰ, ਤਰਤਾਲੀ ਤੇ ਪਾਕਟ। ਤੁਸੀਂ ਆਪਣੇ ਕੁੰਡਿਆਂ ਦੇ ਹਿਸਾਬ ਨਾਲ ਰੱਖਣੇ। ਜੇਕਰ ਤੁਹਾਡੇ ਕੋਲ ਜ਼ਿਆਦਾ ਕੁੰਡੇ ਆ ਤਾਂ ਤੁਸੀਂ ਇੱਥੇ ਜ਼ਿਆਦਾ ਰੱਖ ਸਕਦੇ ਆ। ਪਾਕਟ ਲਈ ਜਿੰਨੇ ਰੱਖਣੇ ਉਨੇ ਰੱਖ ਸਕਦੇ ਆ। ਦੋਨਾਂ ਕੰਨੀਆਂ ਤੇ ਤੁਸੀਂ ਆਪਣੇ ਹਿਸਾਬ ਨਾਲ ਕੁੰਡੇ ਰੱਖ ਸਕਦੇ ਆ, ਠੀਕ ਹੈ। ਪੰਦਰਾਂ ਕੁੰਡੇ ਹੁਣ ਮੈਂ ਸੇਫਟੀ ਪੈਨ ਵਿੱਚ ਪਾ ਦੂੰਗੀ, ਠੀਕ ਹੈ। ਦੇਖੋ ਪਹਿਲਾਂ ਆਪਾਂ ਇਹਨੂੰ ਸੇਫਟੀ ਪੈਨ ਵਿੱਚ ਪਾ ਦਿੰਦੇ ਹਾਂ ਇਸ ਤਰ੍ਹਾਂ। ਹੁਣ ਉਸ ਤੋਂ ਬਾਅਦ ਹੁਣ ਦੋ ਕੁੰਡੇ ਆਪਾਂ ਰੱਖਾਂਗੇ ਐਜ ਲਈ। ਪਹਿਲਾ ਕੁੰਡਾ ਉਤਾਰਿਆ, ਇਸ ਤਰ੍ਹਾਂ ਦੂਸਰਾ ਉਤਾਰਿਆ, ਠੀਕ ਹੈ। ਦੋ ਕੁੰਡੇ ਹੋ ਗਏ। ਤਿੰਨ, ਚਾਰ, ਪੰਜ, ਛੇ, ਛੇ ਕੁੰਡੇ ਜਿਹੜੇ ਆਪਾਂ ਇਸ ਤਰ੍ਹਾਂ ਜਿਹੜੀ ਆਪਣੀ ਕਿਨਾਰੀ ਦੋਨਾਂ ਪਾਕਟਾਂ ਤੋਂ, ਦੋਨਾਂ ਪਾਸਿਆਂ ਤੋਂ ਪਾਕਟ ਦੀ ਇਸ ਤਰ੍ਹਾਂ ਚੱਲਦੀ ਜਾਊਗੀ। ਦੋ ਐਜ ਲਈ ਤਾਂ ਚਾਰ ਇਹ, ਛੇ ਕੁੰਡੇ ਹੋ ਗਏ, ਠੀਕ ਹੈ। ਥ੍ਰੈਡ ਕਰਾਂਗੇ ਪਿੱਛੇ, ਵਿੱਚ ਵਾਲੇ ਕੁੰਡੇ ਜਿਹੜੇ ਹੋਣਗੇ ਸਿੱਧੇ ਬਣਾ ਲਾਂਗੇ। ਦੋ, ਚਾਰ, ਛੇ, ਅੱਠ, ਦਸ, ਬਾਰਾਂ, ਚੌਦਾਂ, ਪੰਦਰਾਂ ਕੁੰਡੇ ਹੋ ਗਏ ਆਪਣੇ ਜਿਹੜੇ ਕਿਨਾਰੀ ਤੇ ਆਪਾਂ ਸਾਈਡ ਤੇ ਰੱਖਣੇ ਆ। ਛੇ ਕੁੰਡੇ ਹੋ ਗਏ ਆਪਣੇ ਇਹ ਜਿਹੜੀ ਨਾਲ ਆਪਾਂ ਪਾਕਟ ਦੀ ਕਿਨਾਰੀ ਚਲਾਉਣੀ ਹੈ, ਠੀਕ ਹੈ। ਇੱਕ, ਦੋ, ਤਿੰਨ, ਚਾਰ, ਦੋ ਕੁੰਡਿਆਂ ਤੇ ਇਸ ਤਰ੍ਹਾਂ ਕਿਨਾਰੀ ਬਣੂਗੀ, ਠੀਕ ਹੈ। ਪੰਦਰਾਂ ਕੁੰਡੇ ਜਿਹੜੇ ਆਪਣੇ ਇਹਨੂੰ ਵੀ ਆਪਾਂ ਜਿਹੜੇ ਸੌਫ ਸੇਫਟੀ ਪੈਨ ਵਿੱਚ ਪਾ ਕੇ ਰੱਖ ਦੇਣੇ ਆ। ਹਾਂ, ਪੰਦਰਾਂ ਕੁੰਡੇ ਇੱਧਰ ਰਹਿ ਗਏ। ਉਸ ਤੋਂ ਬਾਅਦ ਛੇ ਕੁੰਡੇ ਆਪਾਂ ਜਿਹੜੀ ਇਹ ਪੱਟੀ ਚਲਾਵਾਂਗੇ ਨਾਲ ਪਾਕਟ ਦੇ, ਫੇਰ ਜਿਹੜੇ ਵਿੱਚ ਕੁੰਡੇ ਸਿੱਧੇ, ਛੇ ਕੁੰਡੇ ਇੱਧਰ। ਤਰਤਾਲੀ ਕੁੰਡਿਆਂ ਵਿੱਚੋਂ ਬਾਰਾਂ ਕੁੰਡਿਆਂ ਤੇ ਤਾਂ ਇਸ ਤਰ੍ਹਾਂ ਪੱਟੀ ਚੱਲੂਗੀ, ਠੀਕ ਹੈ। ਸਾਰੇ ਕੁੰਡੇ ਜਿਹੜੇ ਤਰਤਾਲੀ ਆ ਪਾਕਟ ਲਈ, ਪੰਦਰਾਂ ਕੁੰਡੇ ਇੱਧਰ ਰਹਿ ਗਏ। ਉਲਟੀ ਸਾਈਡ ਤੋਂ ਸਾਰੀ ਸਿਲਾਈ ਆਪਾਂ ਉਲਟੀ ਬਣਾ ਕੇ ਕੰਪਲੀਟ ਕਰਨੀ ਹੈ। ਸਾਰੀ ਸਿਲਾਈ ਆਪਾਂ ਉਲਟੀ ਬਣਾ ਲੈਣੀ ਹੈ। ਤਰਤਾਲੀ ਕੁੰਡੇ ਜਿਹੜੇ ਆਪਾਂ ਬਣਾ ਲੈਣੇ ਆ। ਜਿਹੜੇ ਦੋਨਾਂ ਕੰਨੀਆਂ ਤੇ ਕੁੰਡੇ ਛੱਡੇ ਆ ਤੀਹ ਕੁੰਡੇ, ਉਹ ਆਪਾਂ ਪਾਕਟ ਦੀ ਲੰਬਾਈ ਕੰਪਲੀਟ ਹੋਣ ਤੋਂ ਬਾਅਦ ਮੈਂ ਤੁਹਾਨੂੰ ਦੱਸੂੰਗੀ ਕਿ ਇਸ ਤਰ੍ਹਾਂ ਬਣਾਉਣੇ। ਪਹਿਲਾਂ ਆਪਾਂ ਪਾਕਟ ਦੀ ਲੰਬਾਈ ਕੰਪਲੀਟ ਕਰਨੀ ਹੈ। ਲੰਬਾਈ ਕੰਪਲੀਟ ਕਰਦੇ ਹੋਏ ਜਿਹੜਾ ਆਪਾਂ ਪਾਕਟ ਦੀ ਸ਼ੇਪ ਦੇਣੀ ਹੈ, ਕੁੰਡੇ ਘਟਾਉਣੇ ਆ।
ਉਲਟੀ ਸਿਲਾਈ ਕੰਪਲੀਟ ਹੋ ਗਈ। ਹੁਣ ਸਿੱਧੀ ਸਾਈਡ ਤੋਂ ਮੈਂ ਤੁਹਾਨੂੰ ਇੱਕ ਸਿਲਾਈ ਜਿਹੜੀ ਬਣਾ ਕੇ ਦਿਖਾ ਦਿੰਨੀ ਹਾਂ, ਫਿਰ ਇੱਕ ਇੰਚ ਤੱਕ ਆਪਾਂ ਇਸੇ ਤਰ੍ਹਾਂ ਹੀ ਬਣਾਉਣਾ। ਦੋ ਕੁੰਡੇ ਐਜ ਲਈ, ਇਹਦੇ ਨਾਲ ਜਿਹੜੀ ਕਿਨਾਰੀ ਹੈ ਬਹੁਤ ਸੋਹਣੀ ਬਣ ਕੇ ਆਉਂਦੀ ਹੈ। ਤਿੰਨ, ਚਾਰ, ਪੰਜ, ਛੇ, ਵਿੱਚ ਕੁੰਡੇ ਜਿਹੜੇ ਸਿੱਧੇ ਆ ਸਿੱਧੇ ਬਣਾ ਲੈਣੇ ਆ ਇਸ ਤਰ੍ਹਾਂ। ਛੇ ਕੁੰਡੇ ਜਿਹੜੇ ਪੱਟੀ ਦੇ ਕਹਿ ਲਓ ਜਾਂ ਇਸ ਤਰ੍ਹਾਂ, ਠੀਕ ਹੈ। ਦੋ ਕੁੰਡੇ ਐਜ ਲਈ ਇਸ ਤਰ੍ਹਾਂ। ਹੁਣ ਇਸੇ ਤਰ੍ਹਾਂ ਆਪਾਂ ਇੱਕ ਇੰਚ ਬਣਾ ਲੈਣਾ ਇਹਨੂੰ, ਉਸ ਤੋਂ ਬਾਅਦ ਕਟਾਈ ਪਾਉਣੀ ਸ਼ੁਰੂ ਕਰਾਂਗੇ, ਠੀਕ ਹੈ। ਇੱਕ ਇੰਚ ਬਣਾ ਕੇ ਮੈਂ ਇਹਨੂੰ ਕੰਪਲੀਟ ਕਰਦੀ ਹਾਂ ਇਸੇ ਤਰ੍ਹਾਂ ਸਿਲਾਈਆਂ। ਹੁਣ ਦੇਖੋ ਇੱਥੇ ਇੱਕ ਇੰਚ ਮੈਂ ਬਣਾ ਲਿਆ ਇਸ ਤਰ੍ਹਾਂ। ਇੱਕ ਇੰਚ ਵਿੱਚ ਇਸ ਤਰ੍ਹਾਂ ਇੱਕ, ਦੋ, ਤਿੰਨ, ਚਾਰ ਉਲਟੀਆਂ ਲਾਈਨਾਂ ਆਈਆਂ ਆਪਣੀਆਂ ਇਹ, ਠੀਕ ਹੈ। ਹੁਣ ਆਪਾਂ ਕਟਾਈ ਪਾਉਣੀ ਸ਼ੁਰੂ ਕਰਾਂਗੇ। ਜਦੋਂ ਇੱਧਰੋਂ ਕਟਾਈ ਪਊਗੀ ਤਾਂ ਸਿੱਧੀ ਸਾਈਡ ਤੋਂ ਪਊਗੀ, ਇੱਧਰੋਂ ਕਟਾਈ ਆਪਾਂ ਉਲਟੀ ਸਾਈਡ ਤੋਂ ਪਾਵਾਂਗੇ। ਸਿੱਧੀ ਸਾਈਡ ਤੋਂ ਵੀ ਆਪਾਂ ਕਟਾਈ ਪਾ ਸਕਦੇ ਹਾਂ, ਪਰ ਮੈਂ ਉਲਟੀ ਸਾਈਡ ਤੋਂ ਕਟਾਈ ਪਾਉਂਗੀ। ਸਿੱਧੀ ਸਾਈਡ ਤੋਂ ਵੀ ਮੈਂ ਤੁਹਾਨੂੰ ਕਟਾਈ ਪਾ ਕੇ ਦਿਖਾ ਦੂੰਗੀ, ਜਿਵੇਂ ਤੁਹਾਨੂੰ ਸੌਖਾ ਲੱਗੂ ਤੁਸੀਂ ਉਸੇ ਤਰ੍ਹਾਂ ਕਟਾਈ ਪਾ ਸਕਦੇ ਹੋ, ਠੀਕ ਹੈ। ਇੱਕ ਇੰਚ ਬਣਾਉਣ ਤੋਂ ਬਾਅਦ ਹੁਣ ਆਪਾਂ ਕਟਾਈ ਪਾਉਣੀ ਸ਼ੁਰੂ ਕਰਾਂਗੇ, ਜਿਹੜੀ ਪਾਕਟ ਦੀ ਸ਼ੇਪ ਦੇਵਾਂਗੇ ਇਸ ਤਰ੍ਹਾਂ।
ਜਿਹੜੇ ਆਪਣੇ ਇਹ ਪੱਟੀ ਵਾਲੇ ਕੁੰਡੇ, ਇਹ ਤਾਂ ਆਪਾਂ ਉਸੇ ਤਰ੍ਹਾਂ ਬਣਾ ਲੈਣੇ ਆ। ਦੋ ਕੁੰਡੇ ਤਾਂ ਆਪਣੇ ਐਜ ਵਾਸਤੇ ਇਸ ਤਰ੍ਹਾਂ, ਦੋ, ਤਿੰਨ, ਚਾਰ, ਪੰਜ, ਛੇ ਕੁੰਡੇ ਹੋ ਗਏ, ਠੀਕ ਹੈ। ਥ੍ਰੈਡ ਕਰਾਂਗੇ ਪਿੱਛੇ। ਹੁਣ ਆਪਾਂ ਇੱਕ ਕੁੰਡਾ ਘਟਾਵਾਂਗੇ ਇਸ ਤਰ੍ਹਾਂ, ਕੁੰਡਾ ਪਲਟ ਕੇ ਸਿੱਧਾ ਕਰਕੇ ਪਿਛਲੀ ਸਾਈਡ ਤੋਂ ਦੋ ਦਾ ਇੱਕ ਕਰ ਦਿਆਂਗੇ। ਇੱਕ ਕੁੰਡਾ ਘਟ ਗਿਆ, ਠੀਕ ਹੈ। ਬਾਕੀ ਜਿਹੜੇ ਵਿੱਚ ਵਾਲੇ ਕੁੰਡੇ ਸਾਰੇ ਉਸੇ ਤਰ੍ਹਾਂ ਬਣਾਵਾਂਗੇ ਇਸ ਤਰ੍ਹਾਂ। ਦੇਖੋ ਹੁਣ ਆਪਾਂ ਲਾਸਟ ਤੇ ਵੀ ਦੋ ਕੁੰਡੇ ਜਿਹੜੇ ਦੋ ਦਾ ਇੱਕ ਕਰਾਂਗੇ, ਕਟਾਈ ਪਾਵਾਂਗੇ ਇੱਧਰੋਂ ਵੀ, ਠੀਕ ਹੈ। ਸਿੱਧੀ ਸਾਈਡ ਤੋਂ ਆਪਾਂ ਇਸ ਤਰ੍ਹਾਂ ਕਟਾਈ ਪਾ ਸਕਦੇ ਹਾਂ, ਦੋ ਕੁੰਡਿਆਂ ਦਾ ਇੱਕ, ਠੀਕ ਹੈ, ਇਸ ਤਰ੍ਹਾਂ। ਉਸ ਤੋਂ ਬਾਅਦ ਇਹ ਕੁੰਡੇ ਪੱਟੀ ਵਾਲੇ ਛੇ ਕੁੰਡੇ ਆਪਾਂ ਇਸੇ ਤਰ੍ਹਾਂ ਬਣਾ ਲੈਣੇ ਆ। ਉਲਟੀ ਸਾਈਡ ਤੋਂ ਸਾਰੀ ਸਿਲਾਈ ਆਪਣੀ ਉਲਟੀ ਆ ਜੂਗੀ। ਉਲਟੀ ਸਿਲਾਈ ਕੰਪਲੀਟ ਕਰਨ ਤੋਂ ਬਾਅਦ ਫੇਰ ਆ ਗਈ ਮੈਂ ਸਿੱਧੀ ਸਿਲਾਈ ਤੇ, ਫੇਰ ਆਪਾਂ ਕਟਾਈ ਪਾਵਾਂਗੇ, ਠੀਕ ਹੈ। ਇਹ ਛੇ ਕੁੰਡੇ ਆਪਣੇ ਪੱਟੀ ਵਾਲੇ ਇਸ ਤਰ੍ਹਾਂ, ਫਿਰ ਉਸੇ ਤਰ੍ਹਾਂ ਕੁੰਡਾ ਪਲਟ ਕੇ ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਇਸ ਤਰ੍ਹਾਂ। ਵਿੱਚ ਵਾਲੇ ਕੁੰਡੇ ਸਾਰੇ ਆਪਾਂ ਬਣਾਵਾਂਗੇ ਸਿੱਧੇ। ਹੁਣ ਮੈਂ ਤੁਹਾਨੂੰ ਉਲਟੀ ਸਾਈਡ ਤੋਂ ਕਟਾਈ ਪਾ ਕੇ ਦਿਖਾਉਂਗੀ ਇੱਧਰਲੀ ਸਾਈਡ ਤੇ। ਜਿਵੇਂ ਤੁਹਾਨੂੰ ਕਟਾਈ ਪਾਉਣੀ ਸੌਖੀ ਲੱਗੂਗੀ ਉਸੇ ਤਰ੍ਹਾਂ ਤੁਸੀਂ ਪਾ ਲੈਣੀ ਹੈ। ਤੇ ਪਾਕਟ ਦੀ ਜਿਹੜੀ ਲੰਬਾਈ ਆਪਾਂ ਕੰਪਲੀਟ ਕਰ ਲੈਣੀ ਹੈ, ਫਿਰ ਬਾਅਦ ਵਿੱਚ ਦੇਖਾਂਗੇ ਕਿੰਨੇ ਕੁੰਡੇ ਆਪਣੇ ਕੋਲ ਰਹਿ ਜਾਣਗੇ।
ਦੇਖੋ, ਹੁਣ ਉਲਟੀ ਸਾਈਡ ਤੋਂ ਆਪਾਂ ਕਟਾਈ ਪਾਵਾਂਗੇ। ਛੇ ਕੁੰਡੇ ਜਿਹੜੇ ਬਟਨ ਪੱਟੀ ਵਾਲੇ ਆ ਤਾਂ ਆਪਾਂ ਇਸੇ ਤਰ੍ਹਾਂ ਬਣਾ ਲੈਣੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਠੀਕ ਹੈ। ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਆਪਾਂ ਇਸ ਤਰ੍ਹਾਂ, ਬਾਕੀ ਸਾਰੀ ਸਿਲਾਈ ਉਲਟੀ। ਹੁਣ ਆਪਾਂ ਹਰੇਕ ਸਿਲਾਈ 'ਚ ਇਸੇ ਤਰ੍ਹਾਂ ਕਟਾਈ ਪਾਉਂਦੇ ਜਾਵਾਂਗੇ। ਪਾਕਟ ਦੀ ਲੰਬਾਈ ਕੰਪਲੀਟ ਕਰਨੀ ਹੈ। ਉਸ ਤੋਂ ਪਹਿਲਾਂ ਆਪਾਂ ਦੇਖਣਾ ਕਿੰਨੇ ਕੁੰਡੇ ਆਪਾਂ ਪਾਕਟ ਲਈ ਰੱਖਣੇ ਹੈ। ਜਦੋਂ ਆਪਣੇ ਕੋਲ ਓਨੇ ਕੁੰਡੇ ਰਹਿ ਜਾਣ ਤਾਂ ਆਪਾਂ ਕਟਾਈ ਪਾਉਣੀ ਬੰਦ ਕਰਕੇ ਪਾਕਟ ਦੀ ਲੰਬਾਈ ਜਿਹੜੀ ਕੰਪਲੀਟ ਕਰ ਲੈਣੀ ਹੈ, ਠੀਕ ਹੈ। ਇਸੇ ਤਰ੍ਹਾਂ ਮੈਂ ਬਣਾਉਂਦੀ ਹੋਈ ਜਿਹੜੀ ਪਾਕਟ ਦੀ ਲੰਬਾਈ ਕੰਪਲੀਟ ਕਰਦੀ ਹਾਂ, ਫਿਰ ਤੁਹਾਨੂੰ ਦਿਖਾਉਣੀ ਹੈ। ਤਰਤਾਲੀ ਕੁੰਡੇ ਮੈਂ ਪਾਕਟ ਲਈ ਰੱਖੇ ਸੀ। ਛੇ ਛੇ ਕੁੰਡੇ ਦੋਨਾਂ ਸਾਈਡਾਂ ਤੇ ਆ ਗਏ ਬਟਨ, ਸੌਰੀ, ਪੱਟੀ ਲਈ, ਛੇ ਕੁੰਡੇ ਇੱਧਰ, ਛੇ ਇੱਧਰ, ਇਕੱਤੀ ਕੁੰਡੇ ਆਪਣੇ ਕੋਲ ਵਿੱਚ ਸੀ। ਹੁਣ ਮੈਂ ਪਾਕਟ ਲਈ ਦੇਖੂੰਗੀ ਇੱਥੇ ਜਦੋਂ ਮੇਰੇ ਕੋਲ ਪੱਚੀ ਕੁੰਡੇ ਰਹਿ ਜਾਣਗੇ, ਉਦੋਂ ਮੈਂ ਕਟਾਈ ਪਾਉਣੀ ਬੰਦ ਕਰ ਦੂੰਗੀ, ਪਾਕਟ ਦੀ ਲੰਬਾਈ ਕੰਪਲੀਟ ਕਰ ਲੂੰਗੀ। ਇਸੇ ਤਰ੍ਹਾਂ ਮੈਂ ਦੋਨਾਂ ਸਾਈਡਾਂ ਤੋਂ ਕਟਾਈ ਪਾਉਂਗੀ। ਲੰਬਾਈ ਹੈ ਜਿਹੜੀ ਇਸ ਤਰ੍ਹਾਂ ਕੰਪਲੀਟ ਹੋ ਗਈ। ਸਾਢੇ ਤਿੰਨ ਇੰਚ ਦੀ ਲੰਬਾਈ ਕੰਪਲੀਟ ਕੀਤੀ ਹੈ ਮੈਂ। ਸਾਢੇ ਤਿੰਨ ਇੰਚ ਜਿਹੜੀ ਲੰਬਾਈ ਬਹੁਤ ਹੋਊਗੀ, ਕਿਉਂਕਿ ਬੱਚੇ ਲਈ ਸਵੈਟਰ ਬਣਾ ਰਹੇ ਹਾਂ, ਤਾਂ ਜਿਹੜੀ ਇਸ ਤਰ੍ਹਾਂ ਸਾਢੇ ਤਿੰਨ ਇੰਚ ਲੰਬਾਈ ਹੋ ਗਈ ਤੇ ਉੱਪਰ ਜਿਹੜੇ ਬਾਈ ਕੁੰਡੇ ਰੱਖੇ ਆ ਮੈਂ ਇਸ ਤਰ੍ਹਾਂ। ਹਰੇਕ ਸਿਲਾਈ ਵਿੱਚ ਮੈਂ ਦੋਨਾਂ ਸਾਈਡਾਂ ਤੋਂ ਇੱਕ ਇੱਕ ਕੁੰਡਾ ਜਿਹੜਾ ਘਟਾਉਂਦੀ ਗਈ ਤੇ ਇੱਥੇ ਮੇਰੇ ਕੋਲ ਬਾਈ ਕੁੰਡੇ ਜਿਹੜੇ ਰਹਿ ਗਏ, ਠੀਕ ਹੈ। ਇਸ ਤਰ੍ਹਾਂ ਪਾਕਟ ਬਣੀ ਹੈ, ਦੇਖੋ। ਹੁਣ ਆਪਾਂ ਇਹ ਕੁੰਡੇ ਇਸੇ ਤਰ੍ਹਾਂ ਛੱਡ ਦੇਣੇ ਆ। ਉਸ ਤੋਂ ਬਾਅਦ ਹੁਣ ਆਪਾਂ ਇਹ ਥ੍ਰੈਡ ਨੂੰ ਆਪਾਂ ਕੱਟ ਲੈਣਾ ਇੱਥੋਂ, ਨੀਚੇ ਤੋਂ ਕੁੰਡੇ ਉਠਾਉਣੇ ਆ। ਦੇਖੋ, ਹੁਣ ਤਰਤਾਲੀ ਕੁੰਡੇ ਪਾਕਟ ਲਈ ਮੈਂ ਰੱਖੇ ਸੀ, ਤਰਤਾਲੀ ਕੁੰਡੇ। ਤਰਤਾਲੀ ਕੁੰਡੇ ਹੀ ਆਪਾਂ ਬਾਰਡਰ ਤੋਂ ਉੱਪਰਲੀ ਲਾਈਨ ਤੋਂ ਤਰਤਾਲੀ ਕੁੰਡੇ ਉਠਾਵਾਂਗੇ। ਜੇਕਰ ਆਪਣੇ ਕੋਲ ਦੋ ਚਾਰ ਕੁੰਡੇ ਜ਼ਿਆਦਾ ਉਠਾ ਲਾਂਗੇ ਤਾਂ ਆਪਾਂ ਕੋਈ ਗੱਲ ਨਹੀਂ, ਜਦੋਂ ਆਪਾਂ ਇੱਥੇ ਆਵਾਂਗੇ ਤਾਂ ਜਿਹੜਾ ਦੋ ਕੁੰਡਿਆਂ ਦਾ ਇੱਕ ਬਣਾ ਦਿੰਦੇ ਦੇਣਾ ਉਹਦਾ, ਠੀਕ ਹੈ। ਤਰਤਾਲੀ ਕੁੰਡੇ ਮੈਂ ਉਠਾਉਣੀ ਹੈ। ਦੇਖੋ, ਇੱਥੋਂ ਆਪਾਂ ਕੁੰਡੇ ਉਠਾਉਣ ਲੱਗਾਂਗੇ। ਦੇਖੋ, ਜਿੱਥੋਂ ਆਪਾਂ ਪਾਕਟ ਦੇ ਜਿਹੜੇ ਕੁ ਬਣਾਉਣੀ ਜਿਹੜੀ ਸਟਾਰਟ ਕੀਤੀ ਸੀ, ਇੱਧਰ ਪੰਦਰਾਂ ਕੁੰਡੇ ਰੱਖੇ ਸੀ, ਪੰਦਰਾਂ ਕੁੰਡੇ ਛੱਡ ਕੇ ਇੱਥੋਂ ਆਪਾਂ ਕੁੰਡੇ ਬਾਰਡਰ ਦੇ ਉੱਪਰ ਵਾਲੀ ਜਿਹੜੀ ਲਾਈਨ ਹੈ ਬਿਲਕੁਲ ਇਸ ਤਰ੍ਹਾਂ, ਇੱਕ, ਦੋ, ਦੇਖੋ, ਤਿੰਨ, ਚਾਰ, ਪੰਜ, ਛੇ, ਇਸ ਤਰ੍ਹਾਂ ਮੈਂ ਕੁੰਡੇ ਉਠਾ ਲੈਣੀ ਹੈ, ਠੀਕ ਹੈ। ਦੇਖੋ, ਇਸ ਤਰ੍ਹਾਂ ਕੁੰਡੇ ਜਿਹੜੇ ਮੈਂ ਉਠਾ ਲਏ ਸਿਲਾਈ ਤੇ, ਠੀਕ ਹੈ। ਥੋੜ੍ਹੇ ਜਿਹੇ ਕੁੰਡੇ ਮੇਰੇ ਕੋਲ ਇੱਥੇ ਘਟਦੇ ਆ, ਤਾਂ ਜਦੋਂ ਮੈਂ ਸਿਲਾਈ ਬਣਾਉਂਗੀ ਵਿੱਚ ਵਿੱਚ ਉਹ ਕੁੰਡੇ ਉਠਾਉ ਉਠਾ ਲੂੰਗੀ। ਇਹ ਵੀ ਮੈਂ ਤੁਹਾਨੂੰ ਦੱਸ ਦੂੰਗੀ ਕਿ ਇਸ ਤਰ੍ਹਾਂ ਆਪਾਂ ਉਠਾਉਣੇ ਆ।
ਜਦੋਂ ਇਹ ਵਿੱਚ ਵਾਲੀ ਸਾਈਡ ਬਣਾਵਾਂਗੇ ਤਾਂ ਆਪਾਂ ਸਿੱਧੀ ਸਿਲਾਈ ਬਣਾਵਾਂਗੇ, ਬਾਹਰ ਵਾਲੀ ਸਾਈਡ ਉਲਟੀ ਸਿਲਾਈ ਬਣਾਵਾਂਗੇ, ਠੀਕ ਹੈ? ਕਿਉਂਕਿ ਬਾਹਰ ਵਾਲੀ ਸਾਈਡ ਦੇਖੋ ਉਲਟੀਆਂ ਸਿਲਾਈਆਂ ਬਣੀਆਂ, ਬਾਹਰ ਵਾਲੀ ਸਾਈਡ ਤੇ ਆਪਾਂ ਉਲਟੀਆਂ ਸਿਲਾਈਆਂ ਬਣਾਵਾਂਗੇ, ਵਿੱਚ ਵਾਲੀ ਸਾਈਡ ਤੇ ਸਿੱਧੀਆਂ ਸਿਲਾਈਆਂ। ਤਾਂ ਆਪਾਂ ਪਹਿਲਾਂ ਇੱਥੇ ਆਪਾਂ ਥ੍ਰੈਡ ਲਗਾ ਲਾਂਗੇ। ਇਸ ਤਰ੍ਹਾਂ ਥ੍ਰੈਡ ਲਗਾ ਲੈਣਾ। ਸਾਰੀ ਸਿਲਾਈ ਸਿੱਧੀ ਬਣਾ ਕੇ ਕੰਪਲੀਟ ਕਰਾਂਗੇ। ਜਿੰਨੇ ਵੀ ਕੁੰਡੇ ਆਪਣੇ ਕੋਲ ਸਾਰੇ ਆਪਾਂ ਸਿੱਧੇ ਬਣਾਵਾਂਗੇ ਇਸ ਤਰ੍ਹਾਂ। ਹੁਣ ਕੁੰਡੇ ਮੈਂ ਜਿੰਨੇ ਮੇਰੇ ਕੋਲ ਕੁੰਡੇ ਘਟਦੇ ਇੱਥੋਂ ਇਸ ਤਰ੍ਹਾਂ ਉਠਾਉਂਗੀ। ਦੇਖੋ, ਇੱਕ ਕੁੰਡਾ ਉਠਾ ਲਿਆ ਬੈਕ ਸਾਈਡ ਤੋਂ, ਜਿੱਥੇ ਥੋੜ੍ਹੀ ਜਿਹੀ ਆਪਾਂ ਨੂੰ ਜਗ੍ਹਾ ਲੱਗੂਗੀ ਉੱਥੇ ਹੀ ਆਪਾਂ ਕੁੰਡਾ ਉਠਾ ਲੈਣਾ। ਇੱਕ ਕੁੰਡਾ ਆਪਾਂ ਇੱਥੋਂ ਉਠਾ ਲਾਂਗੇ। ਜੇਕਰ ਤੁਹਾਡੇ ਕੋਲ ਕੁੰਡੇ ਪੂਰੇ ਆ ਤਾਂ ਫਿਰ ਉਠਾਉਣ ਦੀ ਲੋੜ ਨਹੀਂ। ਇੱਕ ਕੁੰਡਾ ਮੈਂ ਹੁਣ ਇੱਥੋਂ ਉਠਾ ਲੂੰਗੀ। ਇਸੇ ਤਰ੍ਹਾਂ ਮੈਂ ਕੁੰਡੇ ਤਰਤਾਲੀ ਕੁੰਡੇ ਪੂਰੇ ਕਰ ਲੂੰਗੀ। ਸਾਰੀ ਸਿਲਾਈ ਮੈਂ ਇਸੇ ਤਰ੍ਹਾਂ ਬਣਾ ਕੇ ਕੰਪਲੀਟ ਕਰਦੀ ਹਾਂ। ਸਿੱਧੀ ਸਿਲਾਈ ਕੰਪਲੀਟ ਕਰ ਲਈ, ਹੁਣ ਤਰਤਾਲੀ ਕੁੰਡੇ ਮੈਂ ਇੱਥੇ ਪੂਰੇ ਕਰ ਲਏ। ਹੁਣ ਇੱਧਰ ਆਪਾਂ ਆ ਗਏ ਬਾਹਰਲੀ ਸਾਈਡ ਤੇ, ਇੱਧਰੋਂ ਉਲਟੀਆਂ ਸਿਲਾਈਆਂ ਬਣਾਵਾਂਗੇ, ਠੀਕ ਹੈ? ਜਿਵੇਂ ਆਪਣੀਆਂ ਇਸ ਤਰ੍ਹਾਂ ਉਲਟੀਆਂ ਸਿਲਾਈਆਂ ਬਣੀਆਂ, ਉਲਟੀਆਂ ਸਿਲਾਈਆਂ ਬਾਹਰੋਂ ਬਣਾਵਾਂਗੇ ਇਸ ਤਰ੍ਹਾਂ। ਤਾਂ ਇਸੇ ਤਰ੍ਹਾਂ ਬਣਾਉਂਦੀ ਹੋਈ ਮੈਂ ਇਹਨਾਂ ਕੁੰਡਿਆਂ ਤੱਕ, ਦੇਖੋ ਡੇਢ ਇੰਚ ਹੈ, ਇਹਨਾਂ ਕੁੰਡਿਆਂ ਤੱਕ ਇਹਦੀ ਲੰਬਾਈ ਕੰਪਲੀਟ ਕਰਦੀ ਹਾਂ। ਲੰਬਾਈ ਹੈ ਜਿਹੜੀ ਹੁਣ ਦੇਖੋ ਇੱਥੋਂ ਤੱਕ ਆ ਗਈ, ਕੰਪਲੀਟ ਹੋ ਗਈ। ਜਿਹੜੇ ਆਪਾਂ ਕੁੰਡੇ ਸੇਫਟੀ ਪਿੰਨ ਵਿੱਚ ਪਾਏ ਸੀ ਉਹਦੇ ਬਰਾਬਰ ਆ ਗਏ। ਹੁਣ ਇਹ ਕੁੰਡੇ ਵੀ ਆਪਾਂ ਇਸ ਸਿਲਾਈ ਤੇ ਕਰ ਲੈਣੇ ਆ। ਪਹਿਲਾਂ ਆਪਾਂ ਇਹਨਾਂ ਨੂੰ ਇਸ ਸਿਲਾਈ 'ਚ ਪਾ ਲਾਂਗੇ। ਇਸ ਤਰ੍ਹਾਂ ਸੇਫਟੀ ਪਿੰਨ ਵਿੱਚੋਂ ਉਤਾਰ ਕੇ ਸਿਲਾਈ ਉੱਪਰ ਕਰ ਲੈਣੀ ਹੈ। ਸਿਲਾਈ ਉੱਪਰ ਕਰਨ ਤੋਂ ਬਾਅਦ ਇਹਨਾਂ ਦੀ ਵੀ ਹੁਣ ਆਪਾਂ ਬੁਣਾਈ ਕਰ ਲੈਣੀ ਹੈ। ਇਸ ਤਰ੍ਹਾਂ ਨਾਲ ਹੀ ਬੁਣਾਈ ਜਿਹੜੀ ਕਰ ਲੈਣੀ ਹੈ। ਪੰਦਰਾਂ ਕੁੰਡੇ ਜਿਹੜੇ ਆਪਾਂ ਸੇਫਟੀ ਪਿੰਨ ਵਿੱਚ ਪਾਏ ਸੀ ਉਹਨਾਂ ਨੂੰ ਇਸ ਤਰ੍ਹਾਂ ਨਾਲ ਹੀ ਬਣਾਵਾਂਗੇ। ਹੁਣ ਇੱਧਰੋਂ ਆਪਣੀ ਸਿੱਧੀ ਸਿਲਾਈ ਹੈ ਜਿਹੜੀ ਬਣਾ ਰਹੇ ਹਾਂ ਆਪਾਂ। ਦੇਖੋ ਇਸ ਤਰ੍ਹਾਂ ਸਿੱਧੀ ਸਿਲਾਈ।
ਸਾਰੀ ਸਿਲਾਈ ਮੈਂ ਸਿੱਧੀ ਬਣਾ ਕੇ ਕੰਪਲੀਟ ਕਰਦੀ ਹਾਂ। ਫਿਰ ਜਿਹੜੇ ਆਪਣੇ ਪੰਦਰਾਂ ਕੁੰਡੇ ਇੱਧਰ ਸੇਫਟੀ ਪਿੰਨ ਵਿੱਚ ਪਾਏ ਆ, ਇਹਨਾਂ ਨੂੰ ਵੀ ਆਪਾਂ ਸਿਲਾਈ ਤੇ ਕਰ ਲੈਣਾ, ਬੁਣਾਈ ਕਰ ਲੈਣੀ ਇਹਨਾਂ ਦੀ ਵੀ, ਠੀਕ ਹੈ। ਇੱਥੋਂ ਤੱਕ ਮੈਂ ਸਿਲਾਈ ਕੰਪਲੀਟ ਕਰਦੀ ਹਾਂ ਪਹਿਲਾਂ। ਇਹ ਪੰਦਰਾਂ ਕੁੰਡੇ ਵੀ ਹੁਣ ਸਿਲਾਈ ਤੇ ਕਰਨ ਤੋਂ ਬਾਅਦ ਇਹਨਾਂ ਦੀ ਵੀ ਆਪਾਂ ਇਸ ਤਰ੍ਹਾਂ ਨਾਲ ਬੁਣਾਈ ਕਰ ਲੈਣੀ ਹੈ। ਹੁਣ ਤਿਹੱਤਰ ਕੁੰਡੇ ਜਿਹੜੇ ਆਪਣੇ ਕੋਲੇ ਪੂਰੇ ਹੋ ਗਏ, ਤਿਹੱਤਰ ਕੁੰਡੇ, ਪੰਦਰਾਂ ਪੰਦਰਾਂ ਦੋਨਾਂ ਕੰਨੀਆਂ ਤੇ ਸੀ ਤੇ ਤਰਤਾਲੀ ਕੁੰਡੇ ਪਾਕਟ ਵਾਸਤੇ ਸੀ ਜਿਹੜੇ ਆਪਣੇ, ਤਿਹੱਤਰ ਕੁੰਡੇ ਪੂਰੇ ਹੋ ਗਏ ਇਸ ਤਰ੍ਹਾਂ। ਹੁਣ ਇਹਨਾਂ ਦੀ ਬੁਣਾਈ ਆਪਾਂ ਕਰਦੇ ਜਾਵਾਂਗੇ। ਇਸ ਤਰ੍ਹਾਂ ਹੁਣ ਇਹਨਾਂ ਦੀ ਬੁਣਾਈ ਜਿਹੜੀ ਉੱਪਰ ਤੱਕ ਕਰ ਲੈਣੀ ਆਪਾਂ, ਇੱਥੋਂ ਤੱਕ ਇਸ ਤਰ੍ਹਾਂ। ਬਾਹਰਲੀ ਸਾਈਡ ਤੋਂ ਉਲਟੀਆਂ ਸਲਾਈਆਂ, ਵਿੱਚ ਵਾਲੀ ਸਾਈਡ ਤੋਂ ਸਿੱਧੀਆਂ ਸਲਾਈਆਂ। ਤਾਂ ਪਹਿਲਾਂ ਮੈਂ ਇੱਥੋਂ ਤੱਕ ਜਿਹੜੀ ਲੰਬਾਈ ਕੰਪਲੀਟ ਕਰਦੀ ਹਾਂ ਬਣਾ ਕੇ। ਲੰਬਾਈ ਹੈ ਜਿਹੜੀ ਇਸ ਤਰ੍ਹਾਂ ਬਣਾ ਕੇ ਆਪਾਂ ਕੰਪਲੀਟ ਕਰ ਲਈ, ਦੇਖੋ ਬਰਾਬਰ ਹੋ ਗਈ ਲੰਬਾਈ, ਠੀਕ ਹੈ। ਕੁੰਡੇ ਵੀ ਆਪਣੇ ਕੋਲ ਹੁਣ ਇੱਥੇ ਤਿਹੱਤਰ ਹੈ, ਤਿਹੱਤਰ ਕੁੰਡੇ ਨੀਚੇ ਸੀ, ਆਪਾਂ ਪਾਕਟ ਸ਼ੁਰੂ ਕੀਤੀ ਸੀ। ਇੱਕ ਵਾਰ ਮੈਂ ਤੁਹਾਨੂੰ ਜਿਹੜਾ ਲਿਖ ਕੇ ਵੀ ਇੱਥੇ ਜਿਹੜਾ ਦਿਖਾ ਦਿੰਦੀ ਹਾਂ ਤਾਂ ਜੋ ਤੁਹਾਨੂੰ ਸਮਝਣ 'ਚ ਜਿਹੜਾ ਆਸਾਨੀ ਹੋ ਜਾਵੇ। ਦੇਖੋ ਤਰੇਹਠ ਕੁੰਡੇ ਸੀਗੇ ਆਪਣੇ ਕੋਲ ਬਾਰਡਰ ਦੇ, ਠੀਕ ਹੈ। ਫਿਰ ਆਪਾਂ ਤਰੇਹਠ ਪਲੱਸ ਦਸ ਉੱਪਰ ਤਿਹੱਤਰ ਕੁੰਡੇ ਕੀਤੇ, ਠੀਕ ਹੈ। ਦਸ ਕੁੰਡੇ ਆਪਾਂ ਵਧਾਏ। ਤਿਹੱਤਰ ਕੁੰਡਿਆਂ ਵਿੱਚੋਂ ਆਪਾਂ ਪੰਦਰਾਂ ਕੁੰਡੇ ਇੱਕ ਸਾਈਡ ਤੇ ਰੱਖੇ, ਪੰਦਰਾਂ ਕੁੰਡੇ ਇੱਕ ਸਾਈਡ ਤੇ ਰੱਖੇ, ਠੀਕ ਹੈ। ਤਰਤਾਲੀ ਕੁੰਡੇ ਜਿਹੜੇ ਆਪਾਂ ਇਸ ਤਰ੍ਹਾਂ ਵਿੱਚ ਰੱਖੇ ਸੀ ਪਾਕਟ ਲਈ। ਫਿਰ ਪੰਦਰਾਂ ਕੁੰਡੇ ਆਪਾਂ ਉਸੇ ਤਰ੍ਹਾਂ ਸੇਫਟੀ ਪਿੰਨ ਵਿੱਚ ਪਾਤੇ, ਇੱਧਰ ਵੀ ਸੇਫਟੀ ਪਿੰਨ ਵਿੱਚ ਪਾਤੇ, ਠੀਕ ਹੈ। ਜਿਹੜੇ ਆਪਣੇ ਕੋਲੇ ਤਰਤਾਲੀ ਕੁੰਡੇ ਆ, ਬਾਰਡਰ ਬਣਾਉਣ ਤੋਂ ਬਾਅਦ ਕੁੰਡੇ ਵਧਾਏ ਆਪਾਂ, ਡੇਢ ਇੰਚ ਬਣਾਇਆ। ਉਸ ਤੋਂ ਬਾਅਦ ਆਪਾਂ ਤਿਹੱਤਰ ਕੁੰਡਿਆਂ ਨੂੰ ਡੇਢ ਇੰਚ ਬਣਾਇਆ। ਉਸ ਤੋਂ ਬਾਅਦ ਆਪਾਂ ਪਾਕਟ ਆ ਜਿਹੜੀ ਬਣਾਉਣੀ ਸ਼ੁਰੂ ਕੀਤੀ, ਪੰਦਰਾਂ ਪੰਦਰਾਂ ਕੁੰਡੇ ਜਿਹੜੇ ਦੋਨਾਂ ਸਾਈਡਾਂ ਤੇ, ਤਰਤਾਲੀ ਕੁੰਡੇ ਵਿੱਚ, ਠੀਕ ਹੈ, ਪਾਕਟ ਲਈ। ਪੰਦਰਾਂ ਕੁੰਡੇ ਇਹ ਵੀ ਸੇਫਟੀ ਪਿੰਨ ਵਿੱਚ ਪਾਤੇ, ਇਹ ਪੰਦਰਾਂ ਕੁੰਡੇ ਵੀ ਸੇਫਟੀ ਪਿੰਨ ਵਿੱਚ ਪਾਤੇ। ਜਿਹੜੇ ਆਪਣੇ ਕੋਲ ਤਰਤਾਲੀ ਕੁੰਡੇ ਆ, ਤਰਤਾਲੀ ਕੁੰਡਿਆਂ ਨੂੰ ਆਪਾਂ ਛੇ ਕੁੰਡੇ ਆਪਾਂ ਇੱਕ ਸਾਈਡ ਤੇ ਰੱਖੇ, ਪੱਟੀ ਵਾਸਤੇ, ਠੀਕ ਹੈ। ਛੇ ਕੁੰਡੇ ਇੱਕ ਤੇ ਬਾਰਾਂ ਹੋ ਗਏ, ਇਕੱਤੀ ਕੁੰਡੇ ਆਪਣੇ ਕੋਲ ਵਿੱਚ ਰਹਿ ਗਏ ਪਾਕਟ ਲਈ। ਛੇ ਛੇ ਕੁੰਡਿਆਂ ਤੇ ਆਪਾਂ ਪੱਟੀ ਪੱਟੀ ਚਲਾਈ ਉਲਟੀ ਕੁੰਡਿਆਂ ਦੀ, ਠੀਕ ਹੈ। ਫਿਰ ਆਪਾਂ ਹਰੇਕ ਸਿੱਧੀ ਸਿਲਾਈ ਵਿੱਚ ਇੱਕ ਇੱਕ ਕੁੰਡਾ ਉੱਪਰ ਘਟਾਉਂਦੇ ਗਏ ਇਸ ਤਰ੍ਹਾਂ। ਹਰੇਕ ਸਿੱਧੀ ਸਿਲਾਈ ਵਿੱਚ ਇੱਕ ਇੱਕ ਕੁੰਡਾ ਘਟਾਉਂਦੇ ਗਏ, ਤਾਂ ਉੱਪਰ ਜਦੋਂ ਬਾਈ ਕੁੰਡੇ ਰਹਿ ਗਏ ਉਦੋਂ ਆਪਾਂ ਕਟਾਈ ਵੀ ਬੰਦ ਕਰਤੀ ਤੇ ਸਾਢੇ ਤਿੰਨ ਇੰਚ ਲੰਬਾਈ ਵੀ ਕੰਪਲੀਟ ਹੋ ਗਈ ਆਪਣੀ ਪਾਕਟ ਦੀ। ਸਾਢੇ ਤਿੰਨ ਇੰਚ ਲੰਬਾਈ ਜਿਹੜੀ ਬੱਚੇ ਲਈ ਬਹੁਤ ਹੁੰਦੀ ਹੈ ਪਾਕਟ ਦੀ। ਉਸ ਤੋਂ ਬਾਅਦ ਆਪਾਂ ਇਹ ਨੀਚੇ ਤੋਂ ਕੁੰਡੇ ਉਠਾਏ, ਫਿਰ ਇਹਦੀ ਲੰਬਾਈ ਹੁਣ ਆਪਾਂ ਕੰਪਲੀਟ ਕਰ ਲਈ। ਦੇਖੋ ਇੱਥੇ ਤੱਕ, ਠੀਕ ਹੈ, ਇੱਥੋਂ ਤੱਕ ਲੰਬਾਈ ਕੰਪਲੀਟ ਹੋ ਗਈ। ਹੁਣ ਆਪਾਂ ਕੁੰਡੇ ਜਿਹੜੇ ਇਸ ਤਰ੍ਹਾਂ ਕਰਨੇ, ਤਿਹੱਤਰ ਕੁੰਡੇ ਆ, ਬਾਈ ਕੁੰਡੇ ਆਪਣੇ ਕੋਲ ਇਹ ਇਹ ਆ, ਠੀਕ ਹੈ। ਹੁਣ ਆਪਾਂ ਦੋਨਾਂ ਕੰਨੀਆਂ ਤੇ ਪੱਚੀ ਪੱਚੀ ਕੁੰਡੇ ਰੱਖਾਂਗੇ, ਪੱਚੀ ਕੁੰਡੇ ਇੱਧਰ ਬਣਾਵਾਂਗੇ, ਪੱਚੀ ਕੁੰਡੇ ਇੱਧਰੋਂ ਬਣਾਵਾਂਗੇ। ਬਾਈ ਕੁੰਡੇ ਮੈਂ ਤੁਹਾਨੂੰ ਦੱਸੂੰਗੀ ਕਿਸ ਤਰ੍ਹਾਂ ਕਰੂੰਗੀ। ਤਿਹੱਤਰ ਕੁੰਡੇ, ਇੱਕ ਕੁੰਡਾ ਆਪਣੇ ਕੋਲ ਵਧੂਗਾ, ਇੱਕ ਕੰਨੀ ਤੇ ਆਪਾਂ ਪੱਚੀ ਕੁੰਡੇ ਬਣਾ ਲਾਂਗੇ, ਇੱਕ ਤੇ ਛੱਬੀ, ਵਿਚਾਲੇ ਜਿਹੜੇ ਇਸ ਤਰ੍ਹਾਂ ਬਾਈ ਕੁੰਡੇ ਬਣਾਵਾਂਗੇ। ਦੇਖੋ ਹੁਣ ਇਸ ਤਰ੍ਹਾਂ ਬਣਾਵਾਂਗੇ ਆਪਾਂ। ਪਹਿਲਾਂ ਪੱਚੀ ਕੁੰਡੇ ਮੈਂ ਬਣਾਉਂਗੀ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਇਸ ਤਰ੍ਹਾਂ ਮੈਂ ਪੱਚੀ ਕੁੰਡੇ ਬਣਾਉਣੀ ਆ, ਠੀਕ ਹੈ। ਪੱਚੀ ਕੁੰਡੇ ਬਣਾ ਕੇ ਹੁਣ ਆਪਾਂ ਇਹ ਜਿਹੜਾ ਪਾਕਟ ਦਾ ਹਿੱਸਾ ਇਹ ਵੀ ਇਸ ਤਰ੍ਹਾਂ ਨਾਲ ਲੈ ਲੈਣਾ, ਠੀਕ ਹੈ। ਤਾਂ ਹੁਣ ਆਪਾਂ ਇੱਕ ਕੁੰਡਾ ਇਹ ਲੈਣਾ ਸਿਲਾਈ ਤੇ, ਤੇ ਇੱਕ ਆਪਾਂ ਲੈਣਾ ਇਹ ਕੁੰਡਾ, ਇਸ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ। ਦੇਖੋ ਇਸ ਤਰ੍ਹਾਂ, ਇਸ ਤਰ੍ਹਾਂ ਆਪਾਂ ਬਾਈ ਕੁੰਡੇ ਇਸੇ ਤਰ੍ਹਾਂ ਕਰਨੀ ਹੈ ਪਾਕਟ ਵਾਲੀ। ਫਿਰ ਇੱਕ ਇਧਰੋਂ, ਇੱਕ ਇਧਰੋਂ, ਦੋ ਕੁੰਡਿਆਂ ਦਾ ਇੱਕ, ਫਿਰ ਇੱਕ ਕੁੰਡਾ ਇਧਰੋਂ, ਇੱਕ ਇਧਰੋਂ ਸਿਲਾਈ ਤੋਂ, ਦੋ ਕੁੰਡਿਆਂ ਦਾ ਇੱਕ, ਇੱਕ ਇਧਰੋਂ ਸਿਲਾਈ ਤੋਂ, ਇੱਕ ਇਧਰੋਂ, ਦੋ ਕੁੰਡਿਆਂ ਦਾ ਇੱਕ, ਇੱਕ ਇਧਰੋਂ ਸਿਲਾਈ ਤੋਂ, ਇੱਕ ਇਧਰੋਂ, ਦੋ ਕੁੰਡਿਆਂ ਦਾ ਇੱਕ, ਇਸ ਤਰ੍ਹਾਂ। ਫਿਰ ਇੱਕ ਇਧਰੋਂ, ਇੱਕ ਇਧਰੋਂ, ਦੋ ਕੁੰਡਿਆਂ ਦਾ ਇੱਕ, ਫਿਰ ਇੱਕ ਕੁੰਡਾ ਇਧਰੋਂ ਲਵਾਂਗੇ, ਇੱਕ ਕੁੰਡਾ ਇਧਰੋਂ, ਦੋ ਕੁੰਡਿਆਂ ਦਾ ਇੱਕ, ਇੱਕ ਕੁੰਡਾ ਇਧਰੋਂ ਲਵਾਂਗੇ ਸਿਲਾਈ ਤੋਂ, ਇੱਕ ਕੁੰਡਾ ਇਧਰੋਂ, ਦੋ ਕੁੰਡਿਆਂ ਦਾ ਇੱਕ, ਠੀਕ ਹੈ। ਇਸੇ ਤਰ੍ਹਾਂ ਮੈਂ ਬਾਈ ਕੁੰਡੇ ਬਣਾ ਲੈਣੀ ਹੈ। ਹੁਣ ਬਾਈ ਕੁੰਡੇ ਇਸੇ ਤਰ੍ਹਾਂ ਬਣਾ ਕੇ ਜਿਹੜਾ ਮੇਰੇ ਕੋਲ ਥ੍ਰੈਡ ਸੀ ਇਹਦੀ ਇਹ ਥ੍ਰੈਡ ਨਾਲ ਨੋਟ ਲਗਾ ਲਈ, ਠੀਕ ਹੈ। ਹੁਣ ਜਿਹੜੇ ਆਪਣੇ ਕੋਲ ਇੱਧਰ ਛੱਬੀ ਕੁੰਡੇ, ਇਹਨਾਂ ਨੂੰ ਵੀ ਇਸ ਤਰ੍ਹਾਂ ਉਲਟੇ ਬਣਾ ਲੈਣਾ। ਪਾਕਟ ਹੈ ਜਿਹੜੀ ਆਪਾਂ ਸਵੈਟਰ ਦੇ ਨਾਲ ਇਸ ਤਰ੍ਹਾਂ ਇਹਨੂੰ ਅਟੈਚ ਕਰ ਲਿਆ।
ਲਓ ਜੀ ਦੇਖੋ, ਇਸ ਤਰ੍ਹਾਂ ਆਪਣੀ ਪਾਕਟ ਬਣ ਕੇ ਤਿਆਰ ਹੋ ਗਈ, ਦੋਨਾਂ ਸਾਈਡਾਂ ਤੋਂ ਓਪਨ ਪਾਕਟ। ਜਿਹੜੀ ਹੁਣ ਇਸ ਤਰ੍ਹਾਂ ਇੱਥੋਂ ਆਪਾਂ ਸਿਲਾਈ ਕਰ ਲਾਂਗੇ ਸੂਈ ਧਾਗੇ ਨਾਲ, ਇੰਨੀ ਆਪਾਂ ਸਿਲਾਈ ਕਰ ਲਾਂਗੇ ਇੱਧਰੋਂ ਤੇ ਇੱਧਰੋਂ ਵੀ ਇੰਨੀ ਸਿਲਾਈ ਹੋ ਜੂਗੀ ਤੇ ਪਾਕਟ ਆਪਣੀ ਬਣ ਕੇ ਹੋ ਗਈ ਹੈ ਤਿਆਰ। ਬਹੁਤ ਹੀ ਸੌਖਾ ਤਰੀਕਾ ਦੱਸਿਆ ਤੁਹਾਨੂੰ ਮੈਂ ਪਾਕਟ ਬਣਾਉਣ ਦਾ। ਵੱਡਿਆਂ ਲਈ ਵੀ ਤੁਸੀਂ ਬਣਾ ਸਕਦੇ ਆ, ਛੋਟਿਆਂ ਲਈ ਵੀ ਬਣਾ ਸਕਦੇ ਆ, ਬਸ ਕੁੰਡਿਆਂ ਦਾ ਹਿਸਾਬ ਰੱਖਣਾ ਹੋਊਗਾ। ਤੇ ਅੱਗੇ ਆਪਾਂ ਜਿਸ ਤਰ੍ਹਾਂ ਦੀ ਵੀ ਆਪਾਂ ਬੁਣਾਈ ਕਰਨੀ ਹੈ, ਕੋਈ ਡਿਜ਼ਾਈਨ ਆਪਣਾ, ਉਸੇ ਤਰ੍ਹਾਂ ਅੱਗੇ ਆਪਾਂ ਹੁਣ ਇਹਨੂੰ ਜਿਹੜਾ ਆਪਾਂ ਬਣਾ ਸਕਦੇ ਹਾਂ। ਜੇਕਰ ਤੁਹਾਡਾ ਕੋਈ ਡਿਜ਼ਾਈਨ ਹੈ, ਡਿਜ਼ਾਈਨ ਬਣਾ ਸਕਦੇ ਹਾਂ। ਜੇਕਰ ਸਿੰਪਲ ਆ, ਹੁਣ ਜਿਵੇਂ ਮੈਂ ਇੱਥੇ ਸਿੰਪਲ ਬਣਾ ਰਹੀ, ਸਿੰਪਲ ਬਣਾ ਸਕਦੀ ਹਾਂ। ਤਿਹੱਤਰ ਦੇ ਤਿਹੱਤਰ ਕੁੰਡੇ ਆਪਣੇ ਕੋਲ ਪੂਰੇ ਹੋ ਗਏ ਆ, ਠੀਕ ਹੈ। Thank you.